ਰਾਹਗੀਰਾਂ ਨੂੰ ਲੁੱਟਣ ਵਾਲੇ ਲੁਟੇਰਿਆਂ ਦੇ ਹੌਸਲੇ ਬੁਲੰਦ, ਵਿਰੋਧ ਕਰਨ ਵਾਲੇ ਨੌਜਵਾਨ ਦੀ ਕੀਤੀ ਲੁਟੇਰਿਆਂ ਦੇ ਸਾਥੀਆਂ ਰੰਜਿਸ਼ ਤਹਿਤ ਕੁੱਟਮਾਰ, ਭੰਨ ਦਿੱਤਾ ਮੋਟਰਸਾਈਕਲ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜੌਹਲ ਢਾਏਵਾਲਾ ਦੇ ਵਸਨੀਕ ਨੌਜਵਾਨ ਜੁਗਰਾਜ ਸਿੰਘ ਨੇ ਮੀਡੀਆ ਦੇ ਸਾਹਮਣੇ ਦੱਸਿਆ ਕਿ ਮੈਂ ਆਪਣੇ ਨਾਨਕੇ ਘਰ ਰਹਿੰਦਾ ਹਾਂ ਤੇ ਲੋਹਾਰ ਅੱਡੇ ਤੇ ਮਕੈਨਿਕ ਦਾ ਕੰਮ ਕਰਦਾ ਹਾਂ। ਨੌਜਵਾਨ ਜੁਗਰਾਜ ਸਿੰਘ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਮੁੰਡਾ ਪਿੰਡ ਤੋਂ ਜਮਾਹਰਾਏ ਜਾਣ ਵਾਲੇ ਰੋਡ ਉੱਤੇ ਹਰ ਰੋਜ਼ ਲੁਟੇਰਿਆਂ ਵੱਲੋਂ ਲੋਕਾਂ ਨੂੰ ਹਥਿਆਰਾਂ ਦੀ ਨੋਕ ਤੇ ਲੁੱਟਿਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਬੀਤੇ ਕੁਝ ਦਿਨ ਪਹਿਲਾਂ ਲੁਟੇਰਿਆਂ ਵੱਲੋਂ ਇੱਕ ਔਰਤ ਨੂੰ ਲੁੱਟਿਆ ਜਾ ਰਿਹਾ ਸੀ, ਜਿਸ ਔਰਤ ਵੱਲੋਂ ਰੌਲਾ ਪਾਇਆ ਜਾ ਰਿਹਾ ਸੀ ਤਾਂ ਜਿਸ ਨੂੰ ਸੁਣ ਕੇ ਜੁਗਰਾਜ ਸਿੰਘ ਜੋ ਆਪਣੀ ਗੱਡੀ ਨੂੰ ਲੁਟੇਰਿਆਂ ਅੱਗੇ ਕਰਕੇ ਮੋਟਰਸਾਈਕਲ ਤੇ ਦੌੜਦੇ ਸਮੇਂ ਹੇਠਾਂ ਸੁੱਟ ਦਿੱਤਾ, ਜਿਸ ਨਾਲ ਇੱਕ ਲੁਟੇਰੇ ਦੇ ਸੱਟ ਵੀ ਲੱਗ ਗਈ, ਜਿਸ ਤੋਂ ਬਾਅਦ ਲੋਕਾਂ ਵੱਲੋਂ ਫੜ ਕੇ ਇਹਨਾਂ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਪੁਲਿਸ ਨੇ ਇੱਕ ਲੁਟੇਰੇ ਦੇ ਉੱਤੇ ਕਾਰਵਾਈ ਕਰਕੇ ਜੇਲ੍ਹ ਭੇਜ ਦਿੱਤਾ ਅਤੇ ਦੂਜੇ ਲੁਟੇਰੇ ਨੂੰ ਸੱਟ ਲੱਗੀ ਦਾ ਬੋਲ ਕੇ ਛੱਡ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸੇ ਰੰਜਿਸ਼ ਤਹਿਤ ਲੁਟੇਰਿਆਂ ਦੇ ਗੈਂਗ ਦੂਜੇ ਸਾਥੀਆਂ ਨੇ ਲਗਭਗ 10-15 ਦਿਨ ਬਾਅਦ ਨੌਜਵਾਨ ਜੁਗਰਾਜ ਸਿੰਘ ਦੀ ਕੁੱਟਮਾਰ ਕਰਕੇ ਮੋਟਰਸਾਈਕਲ ਦੀ ਵੀ ਭੰਨਤੋੜ ਕੀਤੀ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਤਾਂ ਪ੍ਰਸ਼ਾਸਨ ਲੋਕਾਂ ਨੂੰ ਕਹਿੰਦਾ ਕਿ ਸ਼ਰਾਰਤੀ ਅਨਸਰਾਂ ਨੂੰ ਫੜਾਉਣ ਵਿੱਚ ਸਾਡਾ ਸਾਥ ਦਿੱਤਾ ਜਾਵੇ, ਜੇਕਰ ਨੌਜਵਾਨ ਜੁਗਰਾਜ ਸਿੰਘ ਨੇ ਹੌਸਲੇ ਨਾਲ ਲੁਟੇਰਿਆਂ ਨੂੰ ਫੜਾਉਣ ਵਿੱਚ ਪ੍ਰਸ਼ਾਸਨ ਦੀ ਮਦਦ ਕੀਤੀ ਹੈ ਤਾਂ ਪ੍ਰਸ਼ਾਸਨ ਨੂੰ ਨੌਜਵਾਨ ਜੁਗਰਾਜ ਸਿੰਘ ਦੀ ਗੱਲ ਤੇ ਗੌਰ ਕਰਨਾ ਚਾਹੀਦਾ ਹੈ। ਜੁਗਰਾਜ ਸਿੰਘ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਤਰਨਤਾਰਨ ਤੋਂ ਪੱਤਰਕਾਰ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਵੀਰ ਜੀ, ਮੇਰਾ ਨਾਮ ਜੁਗਰਾਜ ਸਿੰਘ, ਮੈਂ ਪਿੰਡ ਜੌਹਲ ਢਾਏ ਤੋਂ ਨਾਨਕੇ ਘਰ ਰਹਿੰਦਾ ਵਾਂ।
ਕੀ ਮਾਮਲਾ ਜਿਹੜਾ ਤੁਹਾਡੇ ਨਾਲ ਦੱਸਿਆ ਜਾ ਰਿਹਾ ਵੀ ਤੁਹਾਡੀ ਕੁੱਟਮਾਰ ਹੋਈ ਹੈ?
ਅੱਜ ਤੋਂ 20 ਦਿਨ ਪਹਿਲਾਂ ਵੀਰ ਜੀ, ਇੱਥੇ ਨਾ ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਆ। ਕਦੀ ਹਥਿਆਰਾਂ ਦੇ ਨੋਕ ਦੇ ਨਾਲ ਜਨਾਨੀਆਂ ਨੂੰ ਲੁੱਟਦੇ ਆ, ਕਦੀ ਬੰਦਿਆਂ ਨੂੰ ਲੁੱਟਦੇ ਆ। ਰੋਜ਼ ਕਿਸੇ ਦਾ ਪਰਸ ਖੋਹ ਲਿਆ, ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦਾ ਕੋਈ ਖੋਹ ਲਿਆ। ਰੋਜ਼ ਹੀ ਕੋਈ ਨਾ ਕੋਈ ਹੁੰਦੀ ਆ। 12-13 ਵਾਰਦਾਤਾਂ ਇੱਕ ਦਿਨ ਦੇ ਵਿੱਚ ਹੁੰਦੀਆਂ ਹੀ ਰਹਿੰਦੀਆਂ ਵਾ। ਇਸ ਲਈ
ਤੁਹਾਡੀ ਜਿਹੜੀ ਕੁੱਟਮਾਰ ਕੀਤੀ ਗਈ, ਕਿਉਂ ਕੀਤੀ ਗਈ ਹੈ?
ਕਿਉਂਕਿ ਅੱਜ ਤੋਂ 10 ਦਿਨ ਪਹਿਲਾਂ ਇੱਥੇ ਜਨਾਨੀ ਕੋਈ ਔਰਤ ਜਾ ਰਹੀ ਸੀ ਅੱਡੇ ਤੋਂ ਤੇ ਉਹਦੇ ਕੋਲੋਂ ਪਰਸ ਖੋਹਿਆ ਗਿਆ ਤੇ ਇਸ ਲਈ ਉਹਦੇ ਰੌਲਾ ਪਾਉਣ ਦੇ ਉੱਪਰ ਮੈਂ ਆਪਣਾ ਟੈਂਪੂ ਮਾਰ ਕੇ ਤੇ ਉਹ ਬੰਦੇ ਸੁੱਟ, ਇੱਕ ਬੰਦੇ ਦੇ ਉੱਪਰ ਪਰਚਾ ਵਾ, ਇੱਕ ਬੰਦੇ ਨੂੰ ਸੱਟ ਲੱਗਣ ਦੇ ਕਾਰਨ ਮੁਲਾਜ਼ਮ ਇੱਥੇ ਛੱਡ ਗਏ ਤੇ ਉਸ ਤੋਂ ਬਾਅਦ ਚ ਉਹਨਾਂ ਬੰਦਿਆਂ ਨੇ ਮੇਰੇ ਉੱਪਰ ਵਾਰਦਾਤ ਘਰੇ ਆਣ ਕੇ ਕੀਤੀ।
ਜਿਹੜੇ ਲੁਟੇਰੇ ਸੀ ਉਹ ਕਾਹਦੇ ਉੱਤੇ?
ਲੁਟੇਰੇ ਮੋਟਰਸਾਈਕਲਾਂ ਦੇ ਉੱਪਰ ਹੀ।
ਉਹਨਾਂ ਦਾ ਮੋਟਰਸਾਈਕਲ ਫਿਰ ਪੁਲਿਸ ਲੈ ਕੇ ਗਈ ਕਿ ਕਿੱਥੇ ਲਾਇਆ?
ਮੋਟਰਸਾਈਕਲ ਇਨਸਾਨੀ ਤੌਰ ਤੇ ਉਹ ਪੁਲਿਸ ਵਾਲੇ ਕਿਸੇ ਦੇ ਘਰ ਛੱਡ ਕੇ ਚਲ ਗਏ।
ਜਿਹੜੇ ਲੁੱਟਾਂ ਖੋਹਾਂ ਕਰਦੇ ਸੀ, ਉਹਨਾਂ ਨੂੰ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ, ਹਾਂਜੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਤੇ ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਵਗੈਰਾ ਦਿੱਤੀ ਹੈ?
ਡੀਐਸਪੀ ਗੋਇੰਦਵਾਲ ਸਾਹਿਬ ਦੇ ਦਰਖਾਸਤ ਦਿੱਤੀ ਆ।
ਬਾਈ ਨੇਮ ਉਹਨਾਂ ਦੇ ਨਾਮ ਲਿਖਾਏ ਆ ਜੀ?
ਹਾਂਜੀ, ਹਾਂਜੀ, ਬਾਈ ਨੇਮ ਸਾਰੇ ਨਾਮ ਲਿਖਾਏ ਆ।
ਕੀ ਮੰਗ ਕੀ ਕਰਦੇ ਜੀ?
ਮੰਗ ਮੈਂ ਪ੍ਰਸ਼ਾਸਨ ਤੋਂ ਇਹੀ ਕਰਦਾ ਕਿ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਸੁਰਜੀਤ ਸਿੰਘ ਸਰ ਮੇਰਾ ਨਾਂ, ਜੌਲਟ ਵਾਲਾ ਜੀ।
ਕਿਹੜਾ ਪਿੰਡ ਹੈ ਜੀ? ਕੀ ਮਾਮਲਾ ਜਿਹੜਾ ਨੌਜਵਾਨ ਦੀ ਦੱਸਿਆ ਜਾ ਰਿਹਾ ਵੀ ਕੁੱਟਮਾਰ ਹੋਈ ਹੈ ਜੀ?
ਇਹ ਵੀਰ ਜੀ ਮਾਮਲਾ ਇਦਾਂ ਹੈ, ਅੱਜ ਤੋਂ 20 ਕੁ ਦਿਨ ਪਹਿਲਾਂ ਇੱਥੇ ਸਾਡੇ ਲਾਗੇ ਰੋਜ਼ ਵਾਰਦਾਤ ਕੋਈ ਨਾ ਕੋਈ ਹੁੰਦੀ, ਇੱਕ ਦਿਨ 'ਚ 5-5 6-6 ਵਾਰਦਾਤਾਂ ਹੁੰਦੀਆਂ ਰਹੀਆਂ। ਇਹ ਨੌਜਵਾਨ ਆਪਣਾ ਟੈਂਪੂ ਲੈ ਕੇ ਆਉਣ ਡਿਆ ਸੀ ਤੇ ਉਹ ਜਿਹੜੇ ਬੰਦੇ ਆ ਉਹਨਾਂ ਨੇ ਮੋਟਰਸਾਈਕਲ ਡੱਕ ਕੇ ਕਿਸੇ ਲੇਡੀਜ਼ ਦਾ ਪਰਸ ਖੋਹਿਆ ਤੇ ਪਰਸ ਖੋਹ ਕੇ ਭੱਜਣ ਲੱਗੇ ਤੇ ਉਹਦੇ ਟੈਂਪੂ ਦੇ ਵਿੱਚ ਜਿਹੜੇ ਜਾ ਕੇ ਵੱਜ ਗਏ ਤੇ ਵੱਜ ਗਏ ਤੇ ਮੈਂ ਮੁਲਾਜ਼ਮ ਸਾਹਿਬ ਨੂੰ, ਗੁਰਨਾਮ ਸਿੰਘ ਨੂੰ ਫੋਨ ਲਾ ਕੇ ਮੁੰਸ਼ੀ ਨੂੰ ਤੇ ਦੱਸਿਆ ਤੇ ਉਹਨਾਂ ਨੇ ਮੁਲਾਜ਼ਮ ਭੇਜਤੇ ਤੇ ਉਹ ਬੰਦੇ ਲੈ ਗਏ ਫੜ ਕੇ। ਉਹਦੇ ਵਿੱਚ ਜਿਹੜੇ ਬੰਦੇ ਦੇ ਸੱਟ ਲੱਗੀ ਸੀ ਨਾ ਜੀ, ਉਹਨੂੰ ਉਹ ਇੱਥੇ ਛੱਡ ਗਏ। ਉੱਥੇ ਛੱਡ ਕੇ ਹੁਣ ਇਹ ਜਿਹੜੇ ਬੰਦੇ ਨੇ, ਇੱਕ ਬੰਨੇ ਤੇ ਪ੍ਰਸ਼ਾਸਨ ਕਹਿੰਦਾ ਵਾ ਕਿ ਸਾਡਾ ਸਾਥ ਦਿਓ, ਤੇ ਹੁਣ ਜੇ ਇਹਨੇ ਨੌਜਵਾਨ ਨੇ ਸਾਥ ਦਿੱਤਾ, ਕਿਉਂਕਿ ਜੇ ਸਾਥ ਦਿੱਤਾ ਤੇ ਹੁਣ ਇਹ ਉਹ ਬੰਦੇ ਆ ਕੇ ਕਿਤੇ ਦੀ ਦੁਕਾਨ ਤੇ ਮਾਰਦੇ ਆ, ਕਿਤੇ ਫੋਨ ਲਵਾਉਂਦੇ ਆ, ਕਿਤੇ ਕੁਛ ਕਰਦੇ ਆ, ਕਿਤੇ ਨੂੰ ਮਾਰਦਾ, ਕਿਤੇ ਦੱਸੋ ਪ੍ਰਸ਼ਾਸਨ ਦਾ ਸਾਥ ਕਿੱਦਾਂ ਫਿਰ ਬੰਦਾ ਦਊਗਾ ਕੋਈ ਗੱਲ?
ਲੁਟੇਰਿਆਂ ਦੇ ਹੌਸਲੇ ਬੁਲੰਦ ਆ?
ਮੈਂ ਨਾ ਜੀ ਪੂਰੇ ਬੁਲੰਦ ਆ ਜੀ। ਇੱਕ ਦਿਨ 'ਚ ਤੁਸੀਂ ਪੁੱਛ ਲਓ ਕਿੰਨੇ, ਤੁਸੀਂ ਸਾਰੇ ਪਿੰਡ ਤੋਂ ਪੁੱਛ ਸਕਦੇ ਆ ਜੀ, ਕਿੰਨੀਆਂ ਵਾਰਦਾਤਾਂ ਹੋਈਆਂ, ਕਿੰਨੇ ਲੁੱਟੇ, ਕਿੰਨੇ ਨੌਸ਼ਹਿਰੇ ਤਾਈਂ ਕੋਈ ਬੁੱਢਾ ਬੁੱਢੀ ਆਉਂਦੇ ਐਕਟਿਵਾ ਖੋਹ ਕੇ ਲੈ ਗਏ, ਸਾਰਾ ਕੁਝ ਲੈ ਗਏ ਕਿ ਕਿਸੇ ਨੇ ਕੀਤਾ ਨਹੀਂ। ਜੇ ਇਹਨੇ ਨੌਜਵਾਨ ਨੇ ਕੀਤਾ ਤਾਂ ਹੁਣ ਇਹਦਾ ਕੋਈ ਸਾਥ ਨਹੀਂ ਦੇਣ ਦਿਆ। 3 ਦਿਨ ਹੋ ਗਏ ਆ ਜਿਹੜੀ ਦਰਖਾਸਤ ਦਿੱਤੀ ਆ। ਤੇ
ਦੱਸਿਆ ਜਾ ਰਿਹਾ ਕਿਸੇ ਲੇਡੀ ਦਾ ਨਾ ਸੁੱਟ ਕੇ ਲੱਤ ਵੀ ਤੋੜੀ ਹੈ।
ਹਾਂਜੀ, ਲੇਡੀਜ਼ ਦੇ ਇੱਕ ਲੇਡੀਜ਼ ਆਉਂਦੀ ਨਾਲ ਉਹਦੀ ਬੇਟੀ ਸੀ 10 ਸਾਲਾਂ ਦੀ, ਉਹਦਾ ਤੇ ਸਾਰਾ ਕੁਝ ਖੋਹ ਕੇ ਲੈ ਗਏ ਨਾ ਭੈਲਾਂ ਵਾਲੇ ਮੋੜ ਤੋਂ। ਤੇ ਉਹਨੂੰ ਤੇ ਮੁੜ ਕੇ ਮੈਂ ਫੋਨ ਦਿੱਤਾ ਤੇ ਉਹਨੇ ਆਪਦੇ ਘਰਦੇ ਨੂੰ ਫੋਨ ਲਾ ਕੇ ਤੇ ਉੱਥੋਂ ਹੀ ਮੁੜ ਗਈ ਉਹ। ਤੇ ਉਹਨੇ ਵੀ ਮੇਰੇ ਖਿਆਲ ਨਾਲ ਦਰਖਾਸਤ ਪਤਾ ਨਹੀਂ ਕਿਤੇ ਦਿੱਤੀ ਕਿ ਨਹੀਂ ਦਿੱਤੀ। ਮੈਂ ਨਾ ਸਗੋਂ ਇਹ ਨੌਜਵਾਨ ਦਾ ਧੰਨਵਾਦ ਕਰਨਾ ਚਾਹੀਦਾ ਕਿ ਉੱਦਣ ਦੀਆਂ ਵਾਰਦਾਤਾਂ ਘਟੀਆਂ ਇੱਥੋਂ, ਕਿ ਉੱਦਣ ਦਾ ਕੋਈ ਕਾਰਵਾਈ ਨਹੀਂ ਹੋਈ, ਮਤਲਬ ਹੋਈ ਨਹੀਂ, ਵਾਰਦਾਤ ਨਹੀਂ ਹੋਈ ਬਾਅਦ ਚ ਕੋਈ ਵੀ, ਜਿੱਦਣ ਦਾ ਇਹ ਕੰਮ ਹੋਇਆ ਵਾ। ਨਹੀਂ ਤਾਂ ਰੋਜ਼ ਭਾਜੀ 2 ਜਾਂ 3 ਵਾਰਦਾਤਾਂ ਹੁੰਦੀਆਂ ਹੁੰਦੀਆਂ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹ ਜੀ, ਪ੍ਰਸ਼ਾਸਨ ਇੱਕ ਬੰਨੇ ਕਹਿੰਦਾ ਵਾ ਕਿ ਸਾਡਾ ਸਾਥ ਦਿੱਤਾ ਜਾਵੇ, ਜੇ ਸਾਥ ਦਿੱਤਾ ਵਾ ਤੇ ਹੁਣ ਵੇਖੋ ਤੁਹਾਡੇ ਸਾਹਮਣੇ ਇਹ ਮੁੰਡਾ, ਨਾ ਇਹਦਾ ਮਾਂ ਵਾ ਨਾ ਇਹਦਾ ਪਿਓ ਆ, ਨਾਨਕੇ ਘਰ ਰਹਿੰਦਾ। ਉਹ ਵੀ ਰੌਲਾ ਪਾਉਂਦੇ ਆ ਕਿ ਉਹ ਕਿਤੇ ਕਿਸ ਤੋਂ ਫੋਨ ਲਵਾ ਦਿੰਦੇ, ਕਿਤੇ ਦੁਕਾਨ ਤੇ ਆ ਕੇ ਕੁੱਟਮਾਰ ਕਰ ਗਏ ਆ। ਕਿਸ਼ਤਾਂ ਤੇ ਮੋਟਰਸਾਈਕਲ ਲਿਆ, ਉਹਦਾ ਸਾਰਾ ਮੋਟਰਸਾਈਕਲ ਭੱਜ ਗਿਆ ਜੀ, ਉਹ ਤੁਹਾਨੂੰ ਵਿਖਾ ਦਿੱਤਾ ਗਿਆ ਵਾ। ਤੇ ਪ੍ਰਸ਼ਾਸਨ ਨੂੰ ਚਾਹੁੰਦੇ ਆ ਕਿ ਇਹੋ ਜਿਹੇ ਬੰਦਿਆਂ ਨੂੰ ਜਿਹੜੀ ਆ ਠੱਲ ਪਾਈ ਜਾਵੇ ਕਿ ਜਿਹੜਾ ਕੋਈ ਹਰ ਕੋਈ ਬੰਦਾ ਧੀ ਪੁੱਤ ਹਰ ਕਿਸੇ ਦਾ ਸੇਫ ਰਵੇ, ਕਿਸੇ ਨੂੰ ਕੋਈ ਰਵੇ ਨਾ। ਤੇ ਜੇ ਇਹੋ ਰਹਿਣਾ ਤੇ ਫਿਰ ਕਿਸੇ ਪ੍ਰਸ਼ਾਸਨ ਦੀ ਕਿਸੇ ਨੇ ਕੀ ਮਦਦ ਕਰਨੀ ਹੈ ਜੀ।